ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਅਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੀ ਖਬਰ ਦੀ ਜਿਸ ਨੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਛੇੜ ਦਿੱਤੀ ਹੈ। ਦੋਸਤੋ, ਗੱਲ ਹੋ ਰਹੀ ਹੈ ਬੱਬੂ ਮਾਨ ਦੀ ਮਸ਼ਹੂਰ ਫਿਲਮ ਹਸਰ ਤੋਂ ਮਸ਼ਹੂਰ ਹੋਈ ਅਦਾਕਾਰ Gurleen ਚੋਪੜਾ ਦੀ। ਦੋਸਤੋ, Gurleen ਚੋਪੜਾ ਉਹ ਨਾਮ ਹੈ ਜਿਸ ਨੇ ਫਿਲਮ ਹਸਰ ਲਈ ਪੰਜਾਬੀ ਸਿਨੇਮਾ ਵਿੱਚ ਇੱਕ ਵੱਖਰੀ ਪਛਾਣ ਬਣਾਈ। ਉਸ ਸਮੇਂ ਬੱਬੂ ਮਾਨ ਦੇ ਨਾਲ ਉਸ ਦੀ ਜੋੜੀ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਅਤੇ Gurleen ਚੋਪੜਾ ਰਾਤੋਂ ਰਾਤ ਘਰ ਘਰ ਵਿੱਚ ਪਹਿਚਾਣ ਬਣ ਗਈ। ਫਿਲਮਾਂ ਤੋਂ ਇਲਾਵਾ Gurleen ਚੋਪੜਾ ਅਕਸਰ ਆਪਣੀਆਂ ਬੇਬਾਕ ਗੱਲਾਂ ਅਤੇ ਇੰਟਰਵਿਊਜ਼ ਕਰਕੇ ਚਰਚਾ ਵਿੱਚ ਰਹਿੰਦੀ ਆਈ ਹੈ। ਦੋਸਤੋ, ਜੇ ਤੁਸੀਂ Gurleen ਚੋਪੜਾ ਦੇ ਪੁਰਾਣੇ ਇੰਟਰਵਿਊ ਸੁਣੇ ਹੋਣ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਉਹ ਕਈ ਵਾਰ ਇਹ ਗੱਲ ਕਹਿ ਚੁੱਕੀ ਸੀ, ਮੈਂ ਵਿਆਹ ਨਹੀਂ ਕਰਵਾਉਣਾ, ਇਹਨਾਂ ਕੰਮਾਂ ਵਿੱਚ ਕੀ ਰੱਖਿਆ ਹੈ, ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣੀ ਚਾਹੀਦੀ ਹੈ। ਇਹ ਬਿਆਨ ਉਸ ਸਮੇਂ ਕਾਫੀ ਵਾਇਰਲ ਹੋਏ ਅਤੇ ਲੋਕਾਂ ਨੇ ਉਸ ਨੂੰ ਇੱਕ ਮਜ਼ਬੂਤ ਤੇ ਖੁਦ ਮੁਖਤਿਆਰ ਔਰਤ ਵਜੋਂ ਵੇਖਿਆ। ਪਰ ਦੋਸਤੋ, ਸਮਾਂ ਬਦਲਦਾ ਹੈ ਅਤੇ ਜ਼ਿੰਦਗੀ ਵੀ। ਹਾਲ ਹੀ ਵਿੱਚ Gurleen ਚੋਪੜਾ ਨੇ ਇੱਕ ਸਰਦਾਰ ਮੁੰਡੇ ਨਾਲ ਚੁੱਪਚਾਪ ਵਿਆਹ ਕਰਵਾ ਲਿਆ। ਜਿਵੇਂ ਹੀ ਵਿਆਹ ਦੀਆਂ ਤਸਵੀਰਾਂ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ, ਉਸ ਵੇਲੇ ਇੰਟਰਨੈਟ ਤੇ ਹਲਚਲ ਮਚ ਗਈ। ਦੋਸਤੋ, ਇਸ ਤੋਂ ਬਾਅਦ ਜੋ ਹੋਇਆ ਉਹ ਬਹੁਤ ਅਫਸੋਸਨਾਕ ਸੀ। ਲੋਕਾਂ ਨੇ Gurleen ਚੋਪੜਾ ਨੂੰ ਉਸ ਦੀ ਉਮਰ ਦੇ ਨਾਂ ਤੇ ਬਹੁਤ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਕੁਝ ਕਮੈਂਟ ਐਸੇ ਸਨ, ਤੇਰੀ ਉਮਰ ਦੇਖ ਤੇ ਮੁੰਡੇ ਦੀ ਉਮਰ ਦੇਖ। ਕੋਈ ਲਿਖਦਾ ਤੂੰ ਬੁੱਢੀ ਲੱਗਦੀ ਐ, ਉਹ ਹਲੇ ਬੱਚਾ ਹੈ, ਤੇ ਕੋਈ ਲਿਖਦਾ ਤੂੰ ਉਸ ਦੀ ਮਾਂ ਲੱਗਦੀ ਐ। ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ ਅਜੇ ਵੀ ਸਾਡਾ ਸਮਾਜ ਕਿਸੇ ਔਰਤ ਨੂੰ ਆਪਣੀ ਮਰਜ਼ੀ ਨਾਲ ਵਿਆਹ ਕਰਨ ਦਾ ਅਧਿਕਾਰ ਨਹੀਂ ਦਿੰਦਾ। ਟਰੋਲਿੰਗ ਤੋਂ ਬਾਅਦ Gurleen ਚੋਪੜਾ ਨੇ ਚੁੱਪ ਰਹਿਣ ਦੀ ਥਾਂ ਸਿੱਧਾ ਜਵਾਬ ਦੇਣਾ ਚੁਣਿਆ। ਉਸ ਨੇ ਆਪਣੇ ਇੰਸਟਾਗ੍ਰਾਮ ਸਟੋਰੀ ਰਾਹੀਂ ਕਿਹਾ, ਮੈਨੂੰ ਟਰੋਲ ਦੀ ਕੋਈ ਪਰਵਾਹ ਨਹੀਂ, ਤੁਸੀਂ ਜੋ ਮਰਜ਼ੀ ਕਹੋ, ਮੇਰੀ ਸਿਹਤ ਉੱਤੇ ਇਸ ਦਾ ਕੋਈ ਅਸਰ ਨਹੀਂ, ਇਹ ਮੇਰੀ ਜ਼ਿੰਦਗੀ ਹੈ, ਮੈਂ ਜਿਸ ਨਾਲ ਮਰਜ਼ੀ ਵਿਆਹ ਕਰਾਂ, ਤੁਹਾਨੂੰ ਕੀ। ਅੱਗੇ ਉਸ ਨੇ ਇਹ ਵੀ ਕਿਹਾ, ਜਦੋਂ ਅਸੀਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਤੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਹੈ, ਤਾਂ ਤੁਸੀਂ ਸਾਡੇ ਵਿੱਚ ਇੰਟਰਫੇਅਰ ਕਿਉਂ ਕਰ ਰਹੇ ਹੋ? ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ। ਦੋਸਤੋ, ਅੱਜ ਦੇ ਸਮੇਂ ਵਿੱਚ ਜਿੱਥੇ ਅਸੀਂ ਮਾਡਰਨ ਬਣਨ ਦੀ ਗੱਲ ਕਰਦੇ ਹਾਂ, ਉੱਥੇ ਅਜੇ ਵੀ ਉਮਰ, ਵਿਆਹ ਅਤੇ ਔਰਤ ਦੀ ਚੋਇਸ ਲੋਕਾਂ ਲਈ ਮਸਲਾ ਬਣੀ ਹੋਈ ਹੈ। ਕੀ ਪਿਆਰ ਦੀ ਕੋਈ ਉਮਰ ਹੁੰਦੀ ਹੈ? ਕੀ ਵਿਆਹ ਸਿਰਫ ਲੋਕਾਂ ਨੂੰ ਖੁਸ਼ ਕਰਨ ਲਈ ਹੁੰਦਾ ਹੈ? ਦੋਸਤੋ, Gurleen ਚੋਪੜਾ ਨੇ ਜੋ ਕੀਤਾ ਉਸ ਦੀ ਆਪਣੀ ਜ਼ਿੰਦਗੀ ਦਾ ਫੈਸਲਾ ਹੈ ਅਤੇ ਉਸ ਨੂੰ ਪੂਰਾ ਹੱਕ ਹੈ ਆਪਣੀ ਖੁਸ਼ੀ ਲਈ ਫੈਸਲੇ ਕਰਨ ਦਾ। ਹੁਣ ਗੱਲ ਤੁਹਾਡੇ ਹੱਥ ਵਿੱਚ ਹੈ, ਤੁਹਾਡੇ ਕੀ ਵਿਚਾਰ ਹਨ ਕਿ ਟਰੋਲਿੰਗ ਠੀਕ ਹੈ ਜਾਂ ਗਲਤ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਚੰਗੀ ਲੱਗੇ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।